ਨਰੇਸ਼ ਕੁਮਾਰ ਜੀ ਬਾਂਸਲ, ਕਿ ਉਹ ਵੀ ਮਿੱਠੂ ਜੀ ਲਈ ਵਾਰਡ ਨੰਬਰ ਬਾਰਾਂ ਦੇ ਵੋਟਰਾਂ ਨੂੰ ਅਪੀਲ ਕਰਨਗੇ ਕਿ ਉਹ ਆਉਣ ਵਾਲੀ ਇੱਕੀ ਤਰੀਕ ਨੂੰ ਮਿੱਠੂ ਬਾਈ ਦੇ ਹੱਕ ਵਿੱਚ ਫਤਵਾ ਦੇਣ।
ਮਾਣ ਅਤੇ ਸਤਿਕਾਰ ਦੇ ਯੋਗ ਵਾਰਡ ਨੰਬਰ ਬਾਰਾਂ ਦੇ ਵਾਸੀਓ, ਗੁਰਾਂ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਨੰਦ ਲਾਲ ਜੀ ਸ਼ਹਿਰੀ ਪ੍ਰਧਾਨ ਅਤੇ ਮਾਦਨ ਲਾਲ ਜੀ ਪਾਤੜਾਂ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ। ਗੱਲਾਂ ਵਿਚਾਰਾਂ ਤੇ ਤਕਰਾਰਾਂ ਦੀ ਜੇ ਮੈਂ ਤੁਹਾਡੇ ਨਾਲ ਗੱਲਾਂ ਕਰਾਂ, ਕਿਉਂਕਿ ਅਸੀਂ ਵੀ ਕਿਸੇ ਹੋਰ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ। ਕਿਉਂ ਹੋਏ ਸੀ? ਆ ਮਿੱਠੂ ਸਿੰਘ ਬੈਠਾ ਹੈ, ਪੂਰੀ ਟੀਮ ਖੜੀ ਹੈ। ਅਸੀਂ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦੇ ਸੀ, ਪਰੰਤੂ ਸਾਨੂੰ ਐਮਐਲਏ ਸਾਹਿਬ ਨੇ ਬੁਲਾਇਆ, ਬੁਲਾ ਕੇ ਇੱਕੋ ਗੱਲ ਕਹੀ ਵੀ ਭਰਾਵੋ, ਬੇਸ਼ੱਕ ਤੁਸੀਂ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦੇ ਹੋ, ਵੀ ਘੱਗੇ ਦੀ ਡਿਵੈਲਪਮੈਂਟ ਵਾਸਤੇ, ਘੱਗੇ ਦੇ ਵਿਕਾਸ ਵਾਸਤੇ ਤੁਹਾਨੂੰ ਸਾਥ ਦੇਣਾ ਪਵੇਗਾ ਤੇ ਸਾਥ ਲੈਣਾ ਪਵੇਗਾ। ਮੈਂ ਮਿੱਠੂ ਹੋਰਾਂ ਦੀ ਗੱਲ ਨੂੰ ਮੰਨਦੇ ਹੋਏ, ਐਮਐਲਏ ਸਾਹਿਬ ਦਾ ਹੁਕਮ ਮੰਨਦੇ ਹੋਏ ਪਾਰਟੀ ਜੁਆਇਨ ਕੀਤੀ। ਪਾਰਟੀ ਜੁਆਇਨ ਕਰਕੇ ਜੇ ਮੈਂ ਕੰਮਾਂ ਦੀ ਗੱਲ ਕਰਾਂ, ਮੇਰੇ ਖਿਆਲ ਸਨ ਉੱਨੀ ਸੌ ਬਾਨਵੇਂ ਦੀ ਕਮੇਟੀ ਹੋਂਦ ਦੇ ਵਿੱਚ ਆਈ ਹੈ ਘੱਗੇ ਦੇ ਵਿੱਚ। ਉੱਨੀ ਸੌ ਬਾਨਵੇਂ ਤੋਂ ਲੈ ਕੇ ਸਭ ਤੋਂ ਵਧੀਆ ਸਾਲ ਪਿਛਲੇ ਦੋ ਸਾਲ ਰਹੇ। ਕਿਉਂ? ਸਾਰਿਆਂ ਨਾਲੋਂ ਵੱਡਾ ਮੁੱਦਾ ਸਾਡੇ ਘੱਗਿਆਂ ਦੇ ਵਿੱਚ ਇੱਕ ਹੈ ਸੀਵਰੇਜ ਦਾ, ਸਾਡੇ ਪਾਣੀ ਦੀ ਨਿਕਾਸੀ ਦਾ ਮੁੱਦਾ, ਜੋ ਅਹਿਮ ਮੁੱਦਾ ਹੈ ਘੱਗਾ ਦਾ। ਬਹੁਤ ਮਾੜਾ ਹਾਲ ਹੈ ਸਾਡੇ ਨਿਕਾਸੀ ਦਾ। ਐਮਐਲਏ ਸਾਹਿਬ ਨੇ ਮੇਰੇ ਨਾਲ ਚੰਡੀਗੜ੍ਹ ਜਾ ਕੇ, ਮੈਨੂੰ ਨਾਲ ਲੈ ਕੇ, ਮੇਰੇ ਖਿਆਲ ਦਫ਼ਤਰਾਂ ਦੇ ਵਿੱਚ ਚੱਕਰ ਕੱਢੇ ਨੇ, ਮੈਂ ਉਹਦੇ ਬਾਰੇ ਦੱਸ ਸਕਦਾ। ਕਈ ਵਾਰੀ ਤਾਂ ਐਸਾ ਹੋਇਆ, ਮੈਨੂੰ ਇਕੱਲੇ ਨੂੰ ਵੀ ਐਮਐਲਏ ਸਾਹਿਬ ਨੇ ਉਹ ਮੀਟਿੰਗਾਂ ਅਟੈਂਡ ਜੋ ਪੰਜਾਬ ਸਰਕਾਰ ਦੇ ਜਿੱਥੇ ਐਮਐਲਏ ਸਾਹਿਬ ਦਾ ਰੁਤਬਾ ਹੁੰਦਾ ਜਾਣ ਦਾ, ਸਾਨੂੰ ਭੇਜਿਆ ਗਿਆ। ਮੈਂ ਫਿਰ ਆਪਣੀ ਤਰਫੋਂ ਐਮਐਲਏ ਸਾਹਿਬ ਤੁਹਾਡਾ ਕੋਟ ਕੋਟ ਧੰਨਵਾਦ ਕਰਦਾ ਅਤੇ ਆਸ ਰੱਖਦੇ ਹਾਂ ਵਾਰਡ ਨੰਬਰ ਬਾਰਾਂ ਦੇ ਵਾਸੀਆਂ ਤੋਂ ਵੀ ਤੁਹਾਡੀ ਇੱਕ ਇੱਕ ਵੋਟ ਹੈ ਜੋ, ਦੇਖੋ, ਜੋ ਸਾਡਾ ਐਮਐਲਏ ਸਾਹਿਬ ਘੱਗਾ ਹੈ, ਇਹ ਹਮੇਸ਼ਾ ਸਰਕਾਰ ਦੇ ਪੱਖ 'ਚ ਖੜਦਾ ਹੈ। ਹਮੇਸ਼ਾ ਹੀ ਸਾਡੇ ਘੱਗੇ ਦਾ ਇਤਿਹਾਸ ਰਿਹਾ ਹੈ। ਜੇ ਕੋਈ ਜਿਹੜੀ ਮਰਜ਼ੀ ਪਾਰਟੀ ਨੂੰ ਸੰਬੰਧ ਰੱਖਦਾ ਹੈ, ਪਰ ਸਮਾਂ ਆਉਣ ਤੇ ਜੋ ਮੌਕੇ ਦੀ ਹਾਕਮ ਧਿਰ ਹੈ, ਉਹਦੇ ਨਾਲ ਸਾਡਾ ਘੱਗੇ ਦੇ ਲੋਕੀ ਨੇ ਜੋ ਸਾਥ ਦਿੰਦੇ ਨੇ। ਮੈਂ ਮੇਰੀਆਂ ਮਾਤਾਵਾਂ ਤੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਇੱਕ ਵਾਰੀ ਹੱਥ ਖੜਾ ਕਰਕੇ ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾ ਦਿਓ ਵੀ ਅਸੀਂ ਮਿੱਠੂ ਬਾਈ ਦੇ ਨਾਲ ਹਾਂ। ਲਓ ਐਮਐਲਏ ਸਾਹਿਬ, ਮੈਂ ਪ੍ਰੈਸ ਨੂੰ ਬੇਨਤੀ ਕਰਦਾ। ਸਤਿ ਸ੍ਰੀ ਅਕਾਲ।
ਸਾਡੇ ਰਣਜੀਤ ਸਿੰਘ ਜੀ ਵਿਰਕ, ਪ੍ਰਧਾਨ ਟਰੱਕ ਯੂਨੀਅਨ ਪਾਤੜਾਂ, ਦੋ ਮਿੰਟ ਲਈ।
ਸਾਡੇ ਵਿਚਕਾਰ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਸੋਹਲ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ।
ਕੋਈ ਉਹ ਕੰਮ ਰਹਿ ਗਿਆ ਹੋਵੇ, ਪ੍ਰਧਾਨ ਜੀ ਦੱਸ ਕੇ ਗਏ ਨੇ ਕਿੱਡਾ ਵੱਡਾ ਕੰਮ ਆ ਸੂਏ ਦਾ। ਜਦੋਂ ਤੁਹਾਡੇ ਸੂਏ ਚੱਲ ਪਏ ਤਾਂ ਜਿਹੜਾ ਧਰਤੀ ਦਾ ਆਪਣਾ ਹੇਠਲਾ ਪਾਣੀ ਰੋਜ਼ ਹੇਠਾਂ ਜਾ ਰਿਹਾ, ਉਹ ਬਚੂਗਾ। ਕਿੱਡਾ ਵੱਡਾ ਕੰਮ ਹੈ। ਕੋਈ ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ ਬੰਦੇ, ਕੋਈ ਇੱਕ ਬੰਦਾ ਵੀ ਮੈਨੂੰ ਦੱਸੇ ਜੇ ਕਿਸੇ ਨੇ ਰਾਤ ਨੂੰ ਕੋਈ ਜਾਂ ਕਣਕ ਭਰੀ ਹੋਵੇ ਜਾਂ ਜੀਰੀ, ਦਿਨੇ ਲਾਈਟ ਚੱਲੀ ਹੈ ਚੌਵੀ ਘੰਟੇ, ਜਦੋਂ ਮਰਜ਼ੀ ਤੁਸੀਂ ਜਾ ਕੇ ਬਟਨ ਦੱਬ ਲਓ। ਬਾਕੀ ਜਿਹੜੀ ਤਿੰਨ ਸੌ ਯੂਨਿਟ ਮਾਫ ਕਰੀ ਹੈ, ਉਹ 'ਚ ਵੀ ਕੋਈ ਪੱਖਪਾਤ ਨਹੀਂ ਕਰਿਆ, ਚਾਹੇ ਕੋਈ ਐਸਸੀ ਹੈ, ਬੀਸੀ ਹੈ, ਜਨਰਲ ਆ, ਜਿਹੜਾ ਲੋੜਵੰਦ ਹੈ ਉਹ ਵੀ ਸਾਰਿਆਂ ਨੂੰ ਬਿਜਲੀ ਹੈ ਜਿਹੜੀ ਉਹ ਫ੍ਰੀ ਮਿਲ ਰਹੀ ਹੈ। ਇਸ ਕਰਕੇ ਭਰਾਵੋ ਬੇਨਤੀ ਹੈ, ਕੁਛ ਮਦਨ ਜੀ ਨੇ ਵੀ ਗੱਲ ਕਹੀ ਹੈ ਵੀ ਪਾਟੋ ਨਾ, ਆਪਸ 'ਚ ਇਕੱਠੇ ਹੋ ਕੇ ਚੱਲੋ, ਕਿਉਂਕਿ ਆਨੰਦ ਲਾਲ ਖੜਿਆ, ਇਹ ਵੀ ਟਿਕਟ ਦਾ ਦਾਅਵੇਦਾਰ ਸੀ, ਇਹਦਾ ਤਿਆਗ ਦੇਖ ਲਓ ਕਿੱਡਾ ਬੜਾ। ਨਰੇਸ਼ ਜੀ ਨੇ ਤਿਆਗ ਕਰਿਆ, ਮੈਂ ਤੋਂ ਪਹਿਲਾਂ ਗੱਲ ਕਰੀ ਆ, ਮਹਾ ਪ੍ਰਧਾਨ ਜੀ ਇਹ ਬਹੁਤ ਵੱਡੀ ਸਿਆਣਪ ਆ ਤੁਹਾਡੀ। ਗੁਰਜੰਟ ਸਿੰਘ ਸਰਪੰਚ ਖੜਿਆ, ਅਸੀਂ ਇਹਨੂੰ ਕਿਹਾ ਵੀ ਵੀ ਐਤਕੀ ਇਲੈਕਸ਼ਨ ਲੜ ਸਰਪੰਚ ਦੀ, ਕਹਿੰਦਾ ਨਾ ਬੰਦਾ ਖੜਾਵਾਂਗੇ, ਆਪ ਨਹੀਂ ਲੜਦੇ, ਅਸੀਂ ਸੇਵਾ ਕਰਨੀ। ਇਹ ਵੀ ਵੱਡਾ ਤਿਆਗ ਆ। ਨਹੀਂ ਆਮ ਤੌਰ ਤੇ ਆਪਾਂ ਦੇਖਦੇ ਆ, ਅਗਲਾ ਕਹਿੰਦਾ ਮੈਂ ਨਹੀਂ ਕੁਰਸੀ ਛੱਡਦਾ ਵੀ ਜਿਹੜਾ ਕੁਛ ਹੋਊਗਾ ਦੇਖੀ ਜਾਊ। ਇਹ ਵੀ ਤੁਹਾਡੀ ਤਿਆਗ ਦੀ ਭਾਵਨਾ। ਪ੍ਰਧਾਨ ਜੀ ਬੈਠੇ ਨੇ, ਨੰਦ ਲਾਲ ਜੀ ਬੈਠੇ ਨੇ। ਮਿੱਠੂ ਦੇ ਪਰਿਵਾਰ ਦੀ ਗੱਲ ਕਰੀਏ, ਇਹ ਵੀ ਨਾਮੀ ਪਰਿਵਾਰ ਆ। ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਵੀ ਸਿਆਸੀ ਤੌਰ ਤੇ ਸਰਗਰਮ ਰਹੇ ਨੇ, ਬਚਨ ਸਿੰਘ ਜੀ ਪਹਿਲਵਾਨ, ਉਹਨਾਂ ਦਾ ਬੇਟਾ ਵੀ ਰਿਹਾ, ਇਹਨਾਂ ਦਾ ਵੱਡਾ ਬ੍ਰਦਰ ਆ। ਤੇ ਮਿੱਠੂ ਦੀ ਜਿੰਨੀ ਨਿਮਰਤਾ, ਰਾਜਨੀਤੀ ਤੇ ਨਿਮਰਤਾ ਦਾ ਆਪਸ ਵਿੱਚ ਬਹੁਤ ਸੁਮੇਲ ਹੈ। ਮੈਂ ਕਿਸੇ ਇੰਨੇ ਬੰਦੇ 'ਚ ਨਿਮਰਤਾ ਨਹੀਂ ਦੇਖੀ ਹੈ। ਮਿੱਠੂ ਨਿਮਰਤਾ ਦਾ ਪੁੰਜ ਆ, ਇਹ ਕੋਈ ਪੈਰ ਨਹੀਂ ਛੱਡੂਗਾ, ਵਧੀਆ ਬੰਦਾ ਇਹ। ਮੈਂ ਤਾਂ ਤੁਹਾਡੇ ਨਾਲ ਸਿੱਧੀਆਂ ਗੱਲਾਂ ਕਰਨੀਆਂ ਨੇ, ਕੰਮ ਤਾਂ ਨੰਦ ਲਾਲ ਨੇ ਗਿਣਾ ਤੇ ਵੀ ਇਹਨੂੰ ਇੱਕ ਮੌਕਾ ਤੁਸੀਂ ਜ਼ਰੂਰ ਦਿਓ।
ਸਾਰੇ ਸੂਏ ਬਣਨਗੇ ਔਰ ਤੁਹਾਡੇ ਨਾਲ ਵਾਅਦਾ ਕਰਦਾ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਤਾਂ ਮੰਗੂਗਾ ਜੇ ਨਹਿਰੀ ਪਾਣੀ ਦਾ ਤੁਹਾਡੇ ਝੋਨਿਆਂ ਨੂੰ ਪਾਣੀ ਲੱਗੂਗਾ, ਨਹੀਂ ਤਾਂ ਵੋਟ ਮੰਗਣ ਨਹੀਂ ਆਉਂਦਾ। ਔਰ ਇੱਕ ਹੋਰ, ਜਿਹੜਾ ਅਸੀਂ ਧਰਤੀ ਦਾ ਪਾਣੀ ਚੱਕ ਰਹੇ ਹਾਂ, ਸਾਨੂੰ ਪਤਾ ਹੈ ਕਿ ਉਹ ਪਾਣੀ ਖਰਾਬ ਹੋ ਰਿਹਾ। ਇਸੇ ਚੀਜ਼ ਨੂੰ ਦੇਖਦੇ ਹੋਇਆਂ ਅਠਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਵਾਟਰ ਟ੍ਰੀਟਮੈਂਟ ਪਲਾਂਟ ਤੁਹਾਡੇ ਇੱਥੇ ਘੱਗਾ ਦੇ ਵਿੱਚ ਲੱਗਣ ਜਾ ਰਿਹਾ, ਜਿਹਦਾ ਇੱਥੋਂ ਪਾਣੀ ਪਾਤੜਾਂ ਸ਼ਹਿਰ ਨੂੰ ਵੀ ਮਿਲਦਾ। ਵੀ ਬਹੁਤ ਵੱਡੀ ਗੱਲ ਹੈ। ਸੋ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਕਰਨ ਵਾਲੇ ਨੇ, ਉਹ ਵੀ ਕਰਾਂਗੇ। ਸੋ ਮੇਰੀ ਇੱਕੋ ਹੀ ਬੇਨਤੀ ਹੈ ਬੇਨਤੀ ਹੈ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਸਿਰਫ ਚੋਣ ਨਿਸ਼ਾਨ ਜਿਹੜਾ ਝਾੜੂ ਦਾ ਤੁਹਾਨੂੰ ਇੱਕੋ ਹੀ ਨਜ਼ਰ ਆਉਣਾ ਚਾਹੀਦਾ, ਕਿਉਂਕਿ ਇਸ ਚੋਣ ਨਿਸ਼ਾਨ ਝਾੜੂ ਨੇ ਜਦੋਂ ਦੀ ਸਰਕਾਰ ਬਣੀ ਹੈ ਸਾਡੇ ਘਰਾਂ ਦੀ, ਸਾਡੇ ਬੱਚਿਆਂ ਦੀ ਤਕਦੀਰ ਬਦਲ ਕੇ ਰੱਖ ਦਿੱਤੀ। ਪਹਿਲਾ ਹਲਕਾ ਸ਼ੁਤਰਾਣਾ ਹੈ ਜਿਹਦੇ ਵਿੱਚੋਂ ਸੱਤ ਸੌ ਤੋਂ ਵੱਧ ਮੁੰਡਾ ਨੌਕਰੀ ਤੇ ਲੱਗਾ, ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ, ਮੈਰਿਟ ਦੇ ਆਧਾਰ ਤੇ। ਇਹ ਮਾਨ ਸਾਹਿਬ ਦੇ ਕੰਮ ਨੇ, ਜੋ ਕਿਹਾ ਉਹ ਕਰਕੇ ਦਿਖਾਇਆ। ਉਹਨਾਂ ਨੇ ਬਿਜਲੀ ਦਾ ਕਿਹਾ ਸੀਗਾ, ਅੱਜ ਤੁਸੀਂ ਬਹੁਤ ਸਾਰੇ ਬੈਠੇ ਹੋ ਕਿ ਜਿਨ੍ਹਾਂ ਨੂੰ ਜ਼ੀਰੋ ਬਿੱਲ ਆਉਂਦਾ। ਇਹ ਤੁਸੀਂ ਚੰਗੀ ਸਰਕਾਰ ਚੁਣ ਲਈ ਤਾਂ ਇਸ ਕਰਕੇ ਸਾਨੂੰ ਜਿਹੜੀਆਂ ਫੈਸਿਲਿਟੀਆਂ ਸੀਗੀਆਂ ਉਹ ਮਿਲਣ ਲੱਗ ਪਈਆਂ। ਜੇ ਤੁਸੀਂ ਆਪਣੀ ਵਾਰਡ ਦੇ ਵਿੱਚੋਂ ਇੱਕ ਚੰਗਾ ਸੁਲਝਿਆ ਹੋਇਆ ਐਮਸੀ ਚੁਣੋਗੇ ਤਾਂ ਫਿਰ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਸਰਕਾਰ ਦੇ ਨਾਲ ਚੱਲ ਕੇ ਸਾਨੂੰ ਕਿੰਨੇ ਫਾਇਦੇ ਮਿਲਨੇ ਆ। ਸਰਕਾਰ ਦਾ ਐਮਸੀ ਚੁਣ ਲਓਗੇ ਤਾਂ ਸਾਡੇ ਕੰਮ ਵੱਧ ਹੋਣਗੇ, ਜੇ ਸਰਕਾਰ ਦਾ ਐਮਸੀ ਨਹੀਂ ਚੁਣਾਂਗੇ ਤਾਂ ਫਿਰ ਸਾਨੂੰ ਪਤਾ ਹੀ ਹੈ ਇੱਕੋ ਹੀ ਗੱਲ ਹੱਲ ਹੁੰਦਾ ਹੈ। ਐਮਸੀ ਨੂੰ ਆਪਾਂ ਕਹਿੰਦੇ ਆ ਜੀ ਸਾਡੀ ਆ ਗਲੀ ਬਣਾ ਦੇ, ਸਾਡੀ ਨਾਲੀ ਬਣਾ ਦੇ, ਸਾਡੀਆਂ ਤਾਰਾਂ ਕਢਾ ਦੇ, ਫਿਰ ਉਹ ਇੱਕੋ ਹੀ ਗੱਲ ਕਹਿੰਦਾ ਜੀ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਮੈਨੂੰ ਤੁਸੀਂ ਬਣਾਤਾ, ਮੇਰੀ ਸੁਣਵਾਈ ਤਾਂ ਹੈ। ਤੇ ਜੇ ਤੁਸੀਂ ਸਰਕਾਰ ਦੇ ਬੰਦੇ ਨੂੰ ਬਣਾਓਗੇ ਤਾਂ ਫਿਰ ਜੋ ਕੁਛ ਮਰਜ਼ੀ ਕਰਾਈ ਜਾਓ, ਫੈਸਲਾ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਆਪਣੀ ਵਾਰਡ ਦੇ ਕੰਮ ਨੇ ਜਿਹੜੇ ਉਹ ਕਿੱਦਾਂ ਕਰਾਉਣੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੜੇ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ। ਸਪਤਾਹ ਦਾ ਜਿਹੜਾ ਦਿਨ ਚੱਲ ਰਿਹਾ, ਸ਼ਹੀਦੀ ਦਿਹਾੜਿਆਂ ਦਾ ਜਿਹੜਾ ਦਿਨ ਚੱਲ ਰਿਹਾ, ਸੋ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਨਸ਼ਾ ਬੰਦ ਕਰ ਦਿਓ, ਦਾਰੂ ਬੰਦ ਕਰ ਦਿਓ, ਦਾਰੂ ਤੇ ਵੋਟ ਨਾ ਪਾਇਓ। ਉਹਨਾਂ ਉਹਨਾਂ ਦੀ ਸ਼ਹਾਦਤ ਨੂੰ ਦੇਖਿਓ ਜਿਹੜੇ ਛੋਟੇ ਛੋਟੇ ਬੱਚੇ ਨੀਹਾਂ ਦੇ ਵਿੱਚ ਚੁਣੇ ਗਏ ਸੀ, ਹਰ ਅੱਖ ਜਿਹਦੇ ਚੋਂ ਪਾਣੀ ਵਗਦਾ, ਉਹਨਾਂ ਦੀ ਸ਼ਹਾਦਤ ਨੂੰ ਦੇਖਦਿਆਂ ਹੋਇਆ ਜਿਹੜੀਆਂ ਵੋਟਾਂ ਨੇ ਆਪਾਂ ਬਿਨਾਂ ਨਸ਼ੇ ਤੋਂ ਪਾਉਣੀਆਂ ਨੇ। ਆਪਾਂ ਨੇ ਜਿਹੜੇ ਐਮਸੀ ਨੇ ਉਹ ਆਪਾਂ ਬਿਨਾਂ ਨਸ਼ੇ ਤੋਂ, ਬਿਨਾਂ ਪੈਸੇ ਤੋਂ ਜਿਤਾਉਣੇ ਨੇ, ਤਾਂ ਕਰਕੇ ਉਹਦੀ ਧੌਣ ਤੇ ਗੋਡਾ ਰੱਖ ਸਕੀਏ, ਭਾਈ ਜਦੋਂ ਤੂੰ ਇਲੈਕਸ਼ਨ ਲੜਦਾ ਸੀਗਾ ਤੂੰ ਨਾ ਤੇਰੇ ਤੋਂ ਦਾਰੂ ਲਈ ਹੈ, ਨਾ ਤੇਰੇ ਤੋਂ ਪੈਸਾ ਲਿਆ, ਨਾ ਤੇਰਾ ਖਰਚਾ ਕਰਾਇਆ, ਅਸੀਂ ਵੋਟਾਂ ਤੈਨੂੰ ਇਮਾਨਦਾਰੀ ਨਾਲ ਪਾਈਆਂ ਨੇ, ਇਸ ਕਰਕੇ ਇਮਾਨਦਾਰੀ ਦੇ ਨਾਲ ਤੂੰ ਇੱਥੇ ਕੰਮ ਕਰ। ਔਰ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ ਤੋਂ ਰਹਿਤ ਹੋ ਕੇ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਵੋਟ ਪਾਓਗੇ ਤਾਂ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਸਾਡਾ ਜਿਹੜਾ ਐਮਸੀ ਹੈ ਉਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇਗਾ। ਸੋ ਇੱਕੀ ਤਰੀਕ ਨੂੰ ਆਪਾਂ ਤੇਰਾਂ ਜ਼ੀਰੋ ਕਰਨਾ ਹੈ ਜੀ। ਤਿਆਰ ਹੋ?
ਹਾਂਜੀ, ਤਿਆਰ ਆ।
ਮਨ ਬਣਾਇਆ ਹੋਇਆ?
ਹਾਂਜੀ, ਬਣਾਇਆ ਹੋਇਆ।
ਫਿਰ ਦੋਨੇ ਹੱਥ ਖੜੇ ਕਰਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਇਨਕਲਾਬ।